ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਪ੍ਰਿੰ. ਸੁਜਾਨ ਸਿੰਘ ਜੀ ਦੀ ਲਿਖੀ ਹੋਈ ਕਹਾਣੀ ਰਜਾਈ। ਛੁੱਟੀ ਵੇਲੇ ਜਦ ਸਕੂਲ ਮਾਸਟਰ ਸਕੂਲੋਂ ਬਾਹਰ ਨਿਕਲਦਾ ਤਾਂ ਉਹ ਮੁੰਡਿਆਂ ਦੇ ਇੱਕ ਹੜ੍ਹ ਵਿੱਚ ਹੁੰਦਾ। ਕਈ ਵਾਰ ਉਸ ਨੂੰ ਇਉਂ ਜਾਪਦਾ ਕਿ ਮੁੰਡਿਆਂ ਦੇ ਹੜ੍ਹ ਵਿੱਚ ਉਹ ਇੱਕ ਬੇੜੀ ਹੈ। ਅੱਜ ਉਸ ਸੋਚਿਆ, ਜੇ ਮੁੰਡਿਆਂ ਦਾ ਪ੍ਰਵਾਹ ਸਦਾ ਇਵੇਂ ਨਾ ਚੱਲਦਾ ਰਹੇ ਤਾਂ ਉਸ ਦਾ ਜੀਵਨ ਵੀ ਸੁੱਕੇ ਦਰਿਆ ਦੇ ਰੇਤਲੇ ਕੰਢਿਆਂ ਤੇ ਫਜ਼ੂਲ ਪਈ ਬੇੜੀ ਵਾਂਗ ਨਿਕੰਮਾ ਹੋ ਕੇ ਰਹਿ ਜਾਏ। ਫਿਰ ਉਸ ਵਿਚਾਰਿਆ, ਬੇੜੀ ਤਾਂ ਉਹ ਠੀਕ ਹੈ, ਵਰ੍ਹੇ ਦੇ ਵਰ੍ਹੇ ਉਹ ਵਿਦਿਆਰਥੀਆਂ ਦੇ ਪੂਰਾਂ ਦੇ ਪੂਰ ਇਮਤਿਹਾਨਾਂ ਦੇ ਪੱਤਣ ਤੋਂ ਪਾਰ ਉਤਾਰਦਾ ਹੈ। ਉਸ ਦੀ ਸਮਝ ਵਿੱਚ ਨਾ ਆਇਆ ਕਿ ਵਿਦਿਆਰਥੀ ਜਲ ਪ੍ਰਵਾਹ ਤੇ ਯਾਤਰੀਆਂ ਦਾ ਪੂਰ ਦੋਵੇਂ ਚੀਜ਼ਾਂ ਕਿਵੇਂ ਬਣ ਸਕਦੇ ਹਨ। ਆਖਰ ਪ੍ਰਵਾਹ ਤਾਂ ਕੋਈ ਚੱਲਦਾ ਹੀ ਸੀ, ਜਿਸ ਤੇ ਉਸਦੇ ਜੀਵਨ ਦੀ ਟੁੱਟੀ ਫੁੱਟੀ ਕਿਸ਼ਤੀ ਤਰ ਕੇ ਇੱਕ ਕੰਮ ਕਰ ਰਹੀ ਸੀ। ਭਾਵੇਂ ਔਖੇ ਤੋਂ ਔਖੇ ਹਿਸਾਬੀ ਸਵਾਲ ਮਿੰਟਾਂ ਵਿੱਚ ਕੱਢ ਲੈਣ ਵਾਲੀ ਉਸ ਦੀ ਸਮਝ ਉਸ ਅਦਿੱਖ ਪ੍ਰਵਾਹ ਨੂੰ ਸਮਝ ਸਕਣੋਂ ਅਸਮਰੱਥ ਸੀ। ਮਾਸਟਰ ਨੇ ਸੁੱਤੇ ਸਿੱਧ ਕਈਆਂ ਵਾਕਫਾਂ ਦੀਆਂ ਸਲਾਮਾਂ ਦਾ ਜਵਾਬ ਹੱਥ ਜੋੜ ਕੇ ਦਿੱਤਾ। ਕਈਆਂ ਦੀ ਨਮਸਤੇ, ਸਤਿ ਸ੍ਰੀ ਅਕਾਲ, ਜੈ ਰਾਮ ਜੀ ਕੀ ਝੁਕ ਝੁਕ ਕੇ ਸੂਦ ਸਮੇਤ ਮੋੜੀ। ਪਰ ਅੰਦਰੋਂ ਉਸ ਨੂੰ ਕੋਈ ਫਿਕਰ ਖਾਈ ਜਾ ਰਿਹਾ ਸੀ। ਬਾਜ਼ਾਰ ਵਿੱਚ ਤਾਂ ਉਹ ਮਸ਼ੀਨੀ ਹਰਕਤਾਂ ਕਰੀ ਤੁਰਿਆ ਜਾ ਰਿਹਾ ਸੀ। ਅਚਾਨਕ ਇੱਕ ਦੌੜੀ ਆਉਂਦੀ ਗਊ ਨੇ ਉਸ ਨੂੰ ਬਾਹਰਲੀ ਹੋਸ਼ ਵਿੱਚ ਆਂਦਾ। ਉਹ ਹੈਰਾਨ ਸੀ ਕਿ ਉਹ ਕਿਸੇ ਨਾਲ ਕਿਉਂ ਨਹੀਂ ਟਕਰਾਇਆ ਜਾਂ ਪਾਸੇ ਤੇ ਵਗਦੀ ਡੂੰਘੀ ਵਹਿਣੀ ਵਿੱਚ ਕਿਉਂ ਨਾ ਜਾ ਪਿਆ। ਮੋੜ ਮੁੜਨ ਲੱਗਿਆ ਉਸ ਕਬਾੜੀਏ ਦੀ ਹੱਟੀ ਤੇ ਇੱਕ ਪੁਰਾਣੀ ਰਜਾਈ ਲਮਕਦੀ ਦੇਖੀ। ਅੰਦਰੋਂ ਕੰਬ ਕੇ ਉਸ ਇੱਧਰ ਉੱਧਰ ਦੇਖਿਆ, ਕਿਤੇ ਉਸ ਨੂੰ ਕਿਸੇ ਪੁਰਾਣੀ ਰਜਾਈ ਵੱਲ ਲਲਚਾਈਆਂ ਨਜ਼ਰਾਂ ਨਾਲ ਵੇਖਦਿਆਂ ਨਾ ਦੇਖ ਲਿਆ ਹੋਵੇ। ਉਹ ਛੇਤੀ ਨਾਲ ਮੋੜ ਮੁੜ ਪਿਆ। ਮਾਸਟਰ ਪੰਜਾਂ ਬੱਚਿਆਂ ਦਾ ਬਾਪ ਹੈ। ਅੱਜ ਕੱਲ੍ਹ ਉਹ ਇਹਨਾਂ ਨੂੰ ਪੰਜ ਗਲਤੀਆਂ ਕਹਿੰਦਾ ਹੈ। ਪੁਰਾਣੇ ਜਰਮਨ ਤੇ ਅੱਜ ਕੱਲ੍ਹ ਦੇ ਰੂਸ ਵਿੱਚ ਸ਼ਾਇਦ ਉਸ ਦੀ ਇਸਤਰੀ ਨੂੰ ਵੱਧ ਬੱਚੇ ਪੈਦਾ ਕਰਨ ਦਾ ਮੈਡਲ ਤੇ ਇਨਾਮ ਮਿਲਦਾ। ਉਹ ਸੋਚ ਰਿਹਾ ਸੀ ਕਿ ਕਿਵੇਂ ਹਾਲਾਤ ਗਲਤੀਆਂ ਨੂੰ ਦਰੁਸਤੀਆਂ ਤੇ ਦਰੁਸਤੀਆਂ ਨੂੰ ਗਲਤੀਆਂ ਬਣਾ ਦਿੰਦੇ ਹਨ। ਕਾਸ਼ ਕਿ ਹਾਲਾਤ ਸਾਰਿਆਂ ਦੇ ਕਾਬੂ ਵਿੱਚ ਹੁੰਦੇ। ਹਾਲਾਤ ਦੀ ਕੁੰਜੀ ਕੇਵਲ ਅਮੀਰਾਂ ਦੇ ਹੱਥ ਵਿੱਚ ਹੀ ਨਾ ਹੁੰਦੀ। ਪਾਕਿਸਤਾਨੋਂ ਆਏ ਤਿੰਨ ਰਿਸ਼ਤੇਦਾਰ ਵੀ ਉਸ ਦੇ ਕੋਲ ਰਹਿੰਦੇ ਹਨ।
ਕਦੇ ਉਹਨਾਂ ਨੇ ਵੀ ਇਸ ਦੀ ਔਖੇ ਵੇਲੇ ਮਦਦ ਕੀਤੀ ਸੀ, ਜਦੋਂ ਉਹ ਆਪ ਸੌਖੇ ਸਨ। ਮਾਸਟਰ ਦੀ ਤਨਖਾਹ ਹੁਣ ਸਭ ਕੁਝ ਪਾ ਕੇ 127.5 ਰੁਪਏ ਹੈ। ਵੱਡੀ ਤਨਖਾਹ ਹੈ। ਕੇਵਲ ਉਹ ਆਟਾ ਜੋ ਉਸ ਨੂੰ ਸਹਾਇਤਾ ਦਿੱਤੀ ਜਾਣ ਦੇ ਵੇਲੇ 2 ਰੁਪਏ 13 ਆਨੇ ਮਣ ਵਿਕਦਾ ਸੀ, ਹੁਣ 30 ਰੁਪਏ ਮਣ ਵਿਕਦਾ ਹੈ। ਪਰ ਮਾਸਟਰ ਦੀ ਤਨਖਾਹ ਤਾਂ ਮਾਕੂਲ ਹੈ, 127.5 ਰੁਪਏ, ਪ੍ਰਾਈਵੇਟ ਫੰਡ ਕਰਕੇ। ਸੋ ਹੁਣ ਉਹ ਉਹਨਾਂ ਨੂੰ ਔਖੇ ਵੇਲੇ ਕਿਵੇਂ ਬਾਂਹ ਨਾ ਦਿੰਦਾ। ਅਕਿਰਤ ਘਣ ਨਾ ਅਖਵਾਉਣ ਦਾ ਵੀ ਤਾਂ ਮੁੱਲ ਹੁੰਦਾ ਏ ਨਾ। ਰਾਸ਼ਨ ਡਿਪੂ 'ਤੇ ਕਈ ਲੋਕ ਖੜ੍ਹੇ ਸਨ, ਪਰ ਮਾਸਟਰ ਸਾਹਿਬ ਨੂੰ ਡਿਪੂ ਤੋਂ ਵੀ ਕੁਝ ਨਸੀਬ ਨਹੀਂ ਸੀ ਹੁੰਦਾ। ਮਾਸਟਰ ਸਾਹਿਬ ਦੀ ਤਨਖਾਹ 127.5 ਰੁਪਏ ਹੈ ਨਾ। ਦੱਸੀ ਹੋਈ ਰਕਮ ਤੋਂ 1 ਰੁਪਿਆ ਵੱਧ ਲੈਣ ਵਾਲਾ ਵੀ ਡਿਪੂ ਤੋਂ ਸਸਤਾ ਰਾਸ਼ਨ ਲੈਣ ਦਾ ਹੱਕਦਾਰ ਨਹੀਂ। ਤੇ ਮਾਸਟਰ ਸਾਹਿਬ ਤਾਂ ਪੂਰੇ 2.5 ਰੁਪਏ ਵੱਧ ਲੈਂਦੇ ਸਨ। ਉਸ ਦੇ ਸਾਥੀ ਕਿਰਾਏਦਾਰ ਵਿੱਚ ਬੰਕ ਕਲਰਕ ਵੀ ਸੀ। ਉਹ 115 ਰੁਪਏ ਤਨਖਾਹ ਲੈਂਦਾ ਸੀ। ਉਸ ਦੀ ਵਹੁਟੀ ਤੇ ਉਹ, ਬਸ ਇਹ ਉਸ ਦਾ ਟੱਬਰ ਸੀ। ਉਸ ਨੂੰ ਰਾਸ਼ਨ ਮਿਲਦਾ ਸੀ, ਪਰ ਮਾਸਟਰ ਸਾਹਿਬ ਦਾ ਟੱਬਰ ਵੀ ਤਾਂ ਤਨਖਾਹ ਵਾਂਗ ਵੱਡਾ ਸੀ। ਇਸ ਲਈ ਉਹ ਕਿਸੇ ਰਿਆਇਤ ਦਾ ਹੱਕਦਾਰ ਨਹੀਂ ਸੀ। ਮਾਸਟਰ ਨੇ ਦੇਖਿਆ ਉਸ ਤੋਂ ਕਈ ਗੁਣਾ ਵੱਧ ਹੈਸੀਅਤ ਵਾਲੇ ਡਿਪੂ ਤੋਂ ਰਾਸ਼ਨ ਲੈ ਰਹੇ ਸਨ, ਪਰ ਉਹ ਤਾਂ ਦੁਕਾਨਦਾਰ ਸਨ, ਕੋਈ ਨੌਕਰੀ ਪੇਸ਼ਾ ਤਾਂ ਨਹੀਂ। ਵਿਚਾਰੀ ਗੌਰਮਿੰਟ ਕੋਲ ਵੀ ਉਹਨਾਂ ਦੀਆਂ ਆਪ ਲਿਖੀਆਂ ਵਹੀਆਂ ਤੋਂ ਸਿਵਾ ਆਮਦਨ ਮਾਪਣ ਦਾ ਕੋਈ ਜੰਤਰ ਜਾਂ ਆਲਾ ਨਹੀਂ। ਮਾਸਟਰ ਝੂਠ ਨਹੀਂ ਬੋਲ ਸਕਦਾ। ਉਸ ਨੂੰ ਸਾਰੇ ਭਲਾ ਮਾਣਸ ਕਹਿੰਦੇ ਹਨ, ਕਈ ਤੰਜ਼ ਨਾਲ ਵੀ, ਜਿਵੇਂ ਲੁੱਚਾ ਜਾਂ ਬੇਈਮਾਨ ਹੋਣਾ ਕੋਈ ਗੁਣ ਹੁੰਦਾ ਹੋਵੇ। ਮਾਸਟਰ ਕਾਨੂੰਨ ਦਾ ਪੱਕਾ ਪਾਬੰਦ ਹੈ। ਪੜ੍ਹੇ ਲਿਖੇ ਆਦਮੀ ਨੂੰ ਕਾਨੂੰਨ ਦੇ ਉਲੰਘਣ ਦੀ ਉਂਝ ਵੀ ਵੱਧ ਸਜ਼ਾ ਮਿਲ ਸਕਦੀ ਹੈ। ਮਾਸਟਰ ਨਾਲੇ ਦੇਸ਼ ਭਗਤ ਵੀ ਹੈ। ਆਪਣੇ ਜਾਂ ਆਪਣਿਆਂ ਦੇ ਕਾਰਨ ਉਹ ਦੇਸ਼ ਤੇ ਕੌਮ ਦਾ ਨੁਕਸਾਨ ਨਹੀਂ ਸਹਾਰ ਸਕਦਾ। ਮਾਸਟਰ ਲੰਘ ਗਿਆ, ਸਭ ਕੁਝ ਦੇਖਦਾ। ਉਸ ਨੂੰ ਫੇਰ ਰਾਹ ਵਿੱਚ ਰਜਾਈ ਦਾ ਚੇਤਾ ਆਇਆ। ਨਵੀਂ ਰਜਾਈ ਲਈ ਘੱਟ ਤੋਂ ਘੱਟ 20 ਰੁਪਇਆਂ ਦੀ ਲੋੜ ਹੈ। ਉਸ ਹਿਸਾਬ ਲਾਇਆ, 2.5 ਮਣ ਆਟਾ, 30 ਦੂਣੀ 60 ਤੇ 15, 75 ਰੁਪਏ। ਘਿਓ ਬਨਸਪਤੀ 12 ਰੁਪਏ, ਬਾਲਣ 15 ਰੁਪਏ ਤੇ ਵੱਡੀ ਰਕਮ ਉਸ ਨੂੰ ਮਗਰੋਂ ਯਾਦ ਆਈ, ਕਿਰਾਇਆ 30 ਰੁਪਏ, ਦੁੱਧ ਚਾਹ ਲਈ 13 ਰੁਪਏ ਤੇ ਇਸੇ ਤਰ੍ਹਾਂ ਅੱਗੇ। ਕੁੱਲ ਜੋੜ 186 ਰੁਪਏ। ਬਜਟ ਵਿੱਚ ਹਰ ਮਹੀਨੇ ਲਗਭਗ 60 ਰੁਪਏ ਦਾ ਘਾਟਾ। ਉਸ ਨੂੰ ਬਜਟ ਚੈਲੰਜ ਕਰਨਾ ਚਾਹੀਦਾ ਹੈ।
ਪਰ ਉਸ ਨੂੰ ਗ੍ਰਹਿ ਵਿਗਿਆਨ ਦੇ ਅਨੁਸਾਰ ਨਵੀਆਂ ਕਿਤਾਬਾਂ ਤੇ ਰਸਾਲਿਆਂ ਵਾਸਤੇ ਖਰਚੀ ਜਾ ਰਹੀ 7 ਰੁਪਏ ਦੀ ਰਕਮ ਤੋਂ ਸਿਵਾ ਕੁਝ ਗੈਰ ਜ਼ਰੂਰੀ ਨਾ ਲੱਭਾ। ਉਹ ਮਨ ਵਿੱਚ ਹੀ ਇਸ ਖਰਚ ਤੇ ਲੀਕ ਮਾਰਨ ਲੱਗਾ ਸੀ, ਪਰ ਉਸ ਨੂੰ ਜਾਪਿਆ ਕਿ ਇਹ ਖਰਚ ਉਸ ਦੀ ਖੁਰਾਕ ਤੇ ਹੋ ਰਹੇ ਖਰਚ ਤੋਂ ਵੀ ਵੱਧ ਜ਼ਰੂਰੀ ਹੈ। ਆਖਰ ਉਸ ਸੋਚਿਆ, ਮੈਂ ਹੈੱਡਮਾਸਟਰ ਦੀ ਆਗਿਆ ਨਾਲ ਇੱਕ ਟਿਊਸ਼ਨ ਰੱਖਾਂਗਾ, ਤੀਹਾਂ ਦੀ ਆਮਦਨ ਵੱਧ ਜਾਏਗੀ, ਤੀਹਾਂ ਦਾ ਖਰਚ ਘਟਾਵਾਂਗਾ ਜਿਵੇਂ ਕਿਵੇਂ। ਪਰ ਰਜਾਈ ਲਈ 20 ਰੁਪਏ ਕਿੱਥੋਂ ਆਉਣਗੇ? ਰਜਾਈ ਸਿਆਲ ਲਈ ਬੜੀ ਜ਼ਰੂਰੀ ਚੀਜ਼ ਹੈ। ਪ੍ਰਾਹੁਣਿਆਂ ਨੂੰ ਵੇਖੋ ਵੇਖ ਮੰਜਾ ਤੇ ਬਿਸਤਰਾ ਦੇਣਾ ਤਾਂ ਅਤਿ ਜ਼ਰੂਰੀ ਹੈ। ਤਿੰਨ ਲੜਕੀਆਂ ਇਕੱਠੀਆਂ ਸੌਂਦੀਆਂ ਸਨ ਇੱਕੋ ਮੰਜੇ ਤੇ। ਇੱਕੋ ਰਜਾਈ ਵਿੱਚ ਸੌਣ ਨਾਲ ਕੱਦ ਘਟਣੇ ਹੋ ਜਾਣਗੇ। ਕੁੜੀਆਂ ਦੇ ਕਲਬੂਤ ਘੁੱਟਵੇਂ ਹੋ ਜਾਣ ਨਾਲ ਉਹਨਾਂ ਨੂੰ ਅੱਜਕੱਲ੍ਹ ਦੀ ਦੁਨੀਆ ਵਿੱਚ ਅੱਗੇ ਢੋਈ ਕੋਈ ਨਹੀਂ। ਕੱਲ੍ਹ ਉਸਨੇ ਆਪਣੀ ਘਰਵਾਲੀ ਨੂੰ ਉਹਨਾਂ ਵਿੱਚੋਂ ਵੱਡੀ ਨੂੰ ਵੱਖ ਸਵਾਉਣ ਲਈ ਕਿਹਾ ਸੀ। ਥੋੜ੍ਹੇ ਮੰਜੇ ਨੇ ਕੈਲਾਸ਼, ਫੇਰ ਇਹਨਾਂ ਨੂੰ ਵੱਖੋ ਵੱਖਰੀਆਂ ਕਿਉਂ ਨਹੀਂ ਸਵਾਉਂਦੀ ਤੂੰ? ਕੈਲਾਸ਼ ਨੇ ਨਿਮਰਤਾ ਨਾਲ ਉੱਤਰ ਦਿੱਤਾ ਸੀ, ਮੰਜਾ ਤਾਂ ਇੱਕ ਵੱਧ ਹੈ, ਪਰ ਰਜ਼ਾਈ ਵਾਧੂ ਕੋਈ ਨਹੀਂ। ਹਾਲੇ ਬਿੱਲੂ ਵੀ ਮੇਰੇ ਨਾਲ ਸੌਂਦਾ ਜੇ। 20 ਰੁਪਇਆਂ ਦੀ ਰਜ਼ਾਈ ਅੱਗੇ ਹੀ ਬਜਟ ਵਿੱਚ ਘਾਟਾ ਹੈ, ਤੀਹਾਂ ਦੀ ਟਿਊਸ਼ਨ 30 ਖਰਚ ਵਿੱਚੋਂ ਘਟਾਉਣੇ ਹੀ ਪੈਣਗੇ, ਪਰ 20 ਹੋਰ ਰਜ਼ਾਈ ਲਈ ਕਿੱਥੋਂ ਆਉਣਗੇ? ਉਸ ਨੂੰ ਚੇਤਾ ਆਇਆ, ਉਸਨੇ ਪਰਸੋਂ ਆਪਣੀਆਂ ਕਿਤਾਬਾਂ ਤੇ ਰੱਦੀ ਵੇਚ ਕੇ 7 ਰੁਪਏ 12 ਆਨੇ ਵੱਟੇ ਸਨ, ਪਰ ਰਜਾਈ ਲਈ 20 ਰੁਪਏ। ਉਹ ਕਬਾੜੀਏ ਤੋਂ ਪੁਰਾਣੀ ਰਜਾਈ। ਹਾਂ ਠੀਕ ਹੈ, ਕੱਲ੍ਹ ਪੁੱਛਿਆ ਜਾਏਗਾ। ਕਈ ਦਿਨ ਉਹ ਸਵੇਰ ਵੇਲੇ ਦਾਅ ਲਾਉਂਦਾ ਰਿਹਾ। ਦਿਨ ਵੇਲੇ ਉਸ ਦਾ ਕਬਾੜੀਏ ਤੋਂ ਮੁੜ ਪੁੱਛਣ ਦਾ ਹੀਆ ਨਾ ਪਿਆ। ਇੱਕ ਦਿਨ ਰਾਤ ਵੇਲੇ ਗਿਆ, ਬਾਜ਼ਾਰ ਬੰਦ ਸੀ। ਵਿਚਾਰਾ ਨੇਸ਼ਨ ਬਿਲਡਰ, ਕੌਮ ਦਾ ਉਸਤਾਦ ਨਿਰਾਸ਼ ਮੁੜ ਆਇਆ। ਬਣਾਉਣ ਵਾਲਾ ਆਪ ਬਣਾਏ ਜਾਣ ਵਾਲਿਆਂ ਦੇ ਹੱਥੋਂ ਕੀ ਬਣ ਰਿਹਾ ਸੀ। ਮੁੜ ਸੋਚਿਆ ਉਸ, ਆਖਰ ਸਵੇਰੇ ਹੀ ਦਾਅ ਦੂ ਲਾ ਕੇ ਕੰਮ ਬਣੇਗਾ। ਕਮਬਖ਼ਤ ਰਜਾਈ ਵੀ ਸੀ ਕਿ ਜਿਸ ਨੂੰ ਕੋਈ ਖਰੀਦਦਾ ਹੀ ਨਹੀਂ ਸੀ। ਕਿਸੇ ਦੇ ਸਾਹਮਣੇ ਖਰੀਦਦਿਆਂ ਇੱਜ਼ਤ ਜਾਂਦੀ ਸੀ। ਜੇ ਉਸ ਦੀ ਨਹੀਂ ਤਾਂ ਉਸਤਾਦਾਂ ਦੀ ਸ਼੍ਰੇਣੀ ਦੀ, ਤੇ ਨਾਲ ਕੌਮ ਦਾ ਵਿਚਾਰਾ ਮਾਸਟਰ ਕੀ ਕਰ ਰਿਹਾ ਸੀ, ਕਿਸੇ ਤੋਂ ਕੀ ਲੁਕਾ ਰਿਹਾ ਸੀ। ਉਸ ਫਿਰ ਸੋਚਿਆ, ਉਹ ਇੱਜ਼ਤ ਨੂੰ ਆਂਚ ਨਹੀਂ ਆਉਣ ਦੇਵੇਗਾ। ਐਤਵਾਰ ਤੇ ਨਹੀਂ ਸੀ, ਪਰ ਛੁੱਟੀ ਦਾ ਦਿਨ ਸੀ। ਉਹ ਆਪਣੇ ਵੱਡੇ ਲੜਕੇ ਨੂੰ ਨਾਲ ਲੈ ਕੇ ਉਸ ਦੁਕਾਨ ਤੇ ਗਿਆ। ਰਜ਼ਾਈ ਬਦਸਤੂਰ ਉੱਥੇ ਹੀ ਪਈ ਸੀ। ਉਹ ਇੱਕੋ ਛੜੱਪਾ ਮਾਰ ਕੇ ਦੁਕਾਨ ਵਿੱਚ ਲੰਘ ਗਿਆ। 7 ਰੁਪਇਆਂ ਤੇ ਸੌਦਾ ਹੋ ਗਿਆ। ਰੁਪਏ ਦੇ ਕੇ ਉਹ ਛੇਤੀ ਵਾਪਸ ਨਿਕਲ ਆਇਆ। 10 ਕਦਮ ਹੀ ਤੁਰਿਆ ਹੋਣਾ ਹੈ ਕਿ ਕਿਸੇ ਆਵਾਜ਼ ਦਿੱਤੀ, ਮੁਰਦਿਆਂ ਤੋਂ ਲਾਹੀ ਰਜਾਈ ਖਰੀਦ ਲਈ ਜੇ? ਉਸਤਾਦ ਤੋਂ ਮੁੜ ਕੇ ਵੇਖੇ ਬਗੈਰ ਨਾ ਰਿਹਾ ਗਿਆ। ਕਹਿਣ ਵਾਲਾ ਇੱਕ ਦਰਜੀ ਸੀ। ਲਾਗੇ ਹੀ ਮਾਸਟਰ ਦਾ ਇੱਕ ਸ਼ਾਗਿਰਦ ਸੀ, ਜਿਸ ਅੱਜ ਤੋਂ ਉਸ ਦੇ ਘਰ ਪੜ੍ਹਨ ਆਇਆ ਕਰਨਾ ਸੀ। ਉਸ ਨੇ ਵੀ ਮਾਸਟਰ ਕੋਲ ਆ ਕੇ ਕਿਹਾ, ਇਹ ਤੇ ਮੁਰਦਿਆਂ ਦੀਆਂ ਲਾਹੀਆਂ ਰਜਾਈਆਂ ਵੇਚਦਾ ਜੇ ਮਾਸਟਰ ਜੀ। ਮਾਸਟਰ ਸੱਚ ਜਿਹਾ ਝੂਠ ਬੋਲਿਆ, ਹਾਂ ਕਾਕਾ, ਪਰ ਕਿਸੇ ਲੋੜਵੰਦ ਦੀ ਲੋੜ ਤਾਂ ਪੂਰੀ ਹੋ ਜਾਏਗੀ। ਲਹਿਜਾ ਇਹੋ ਜਿਹਾ ਸੀ ਕਿ ਜਿਸ ਤੋਂ ਸ਼ੱਕ ਪੈ ਸਕਦਾ ਸੀ ਕਿ ਉਸ ਕਿਸੇ ਹੋਰ ਲਈ ਰਜਾਈ ਖਰੀਦੀ ਹੈ। ਆਖਰ ਜੇ ਇਹ ਝੂਠ ਵੀ ਸੀ ਤਾਂ ਧਰਮਰਾਜ ਯੁਧਿਸ਼ਠਰ ਦੇ ਬੋਲੇ ਝੂਠ ਤੋਂ ਭੈੜਾ ਨਹੀਂ ਸੀ। ਸਾਰਾ ਦਿਨ ਰਜਾਈ ਧੁੱਪੇ ਪਈ ਰਹੀ। ਸ਼ਾਮ ਹੋ ਗਈ। ਰਜਾਈ ਕਮਰੇ ਵਿੱਚ ਲਿਆਂਦੀ ਗਈ। ਦੀਵੇ ਜਗਣ ਮਗਰੋਂ ਉਹ ਮੁੰਡਾ ਪੜ੍ਹਨ ਆ ਗਿਆ। ਉਸ ਰਜਾਈ ਨੂੰ ਪਈ ਦੇਖ ਕੇ ਨਮਸਤੇ ਕਹਿਣ ਤੋਂ ਮਗਰੋਂ ਪੁੱਛਿਆ, ਕਿਉਂ ਮਾਸਟਰ ਜੀ, ਇਹ ਉਹ ਰਜਾਈ ਜੇ ਨਾ? ਮਾਸਟਰ ਵਿੱਚ ਦੂਜੀ ਵਾਰ ਝੂਠ ਬੋਲਣ ਦੀ ਸਮਰੱਥਾ ਨਾ ਰਹੀ। ਉਸ ਕਿਹਾ, ਉਹ ਹੀ ਹੈ ਕਾਕਾ, ਪਰ ਮੈਂ ਅੱਜ ਤੈਨੂੰ ਪੜ੍ਹਾ ਨਹੀਂ ਸਕਾਂਗਾ, ਮੇਰਾ ਚਿੱਤ ਖਰਾਬ ਹੈ, ਤੂੰ ਕੱਲ੍ਹ ਆਵੀਂ। ਸੱਚਮੁੱਚ ਉਸ ਦਾ ਚਿੱਤ ਖਰਾਬ ਸੀ। ਮੁੰਡਾ ਵਾਪਸ ਮੁੜ ਗਿਆ। ਮਾਸਟਰ ਨੇ ਰਸੋਈ ਵਿੱਚ ਕੰਮ ਕਰਦੀ ਘਰਵਾਲੀ ਨੂੰ ਕਿਹਾ, ਕਲਾਸ਼, ਨਵੀਂ ਰਜਾਈ ਮੈਨੂੰ ਦੇ ਦੇ, ਮੇਰੇ ਵਾਲੀ ਪਹਿਲੀ ਰਜਾਈ ਕੁੜੀਆਂ ਤੇ ਦੇ ਦੇਵੀਂ। ਹਾਂ ਸੱਚ, ਗੋਮਤੀ ਨੂੰ ਵੱਖ ਸਵਾਈਂ। ਕਿਉਂ, ਤੁਸੀਂ ਰੋਟੀ ਨਹੀਂ ਖਾਣੀ? ਕਲਾਸ਼ ਨੇ ਰਜਾਈ ਪੈਰਾਂ ਉੱਤੇ ਸੁੱਟਦਿਆਂ ਕਿਹਾ। ਨਹੀਂ, ਮਾਸਟਰ ਨੇ ਆਖਿਆ ਤੇ ਮੁਰਦਿਆਂ ਤੋਂ ਲਾਹੀ ਰਜਾਈ ਆਪਣੇ ਉੱਤੇ ਖਿੱਚ ਲਈ ਤੇ ਕਿੰਨਾ ਚਿਰ ਉਹ ਸੋਚਦਾ ਰਿਹਾ ਕਿ ਕੌਣ ਮੁਰਦਿਆਂ ਤੋਂ ਰਜਾਈ ਲਾਹ ਲੈਂਦਾ ਹੈ ਤੇ ਕੌਣ ਜਿਉਂਦਿਆਂ ਤੋਂ। ਉਹ ਬੇਚੈਨ ਸੀ। ਰੱਬ ਜਾਣੇ ਉਸ ਦੇ ਸੋਚਣ ਦਾ ਕੀ ਨਤੀਜਾ ਨਿਕਲੇ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।